ropar balachaur ਰਾਜਮਾਰਗ ਤੇ ਬੰਦ ਪਈ ਧਾਗੇ ਦੀ ਫੈਕਟਰੀ ਕੋਲ ਰਾਤ ਸਮੇਂ ਮੋਟਰਸਾਈਕਲ ਸਵਾਰ ਤਿੰਨ ਵਿਅਕਤੀ ropar ਤੋਂ ਆਪਣਾ ਕੰਮ ਕਰਕੇ ਪਿੰਡ ਟੌਂਸਾ ਵਾਪਸ ਪਰਤ ਰਹੇ ਸਨ। ਉਹਨਾਂ ਦਾ ਮੋਟਰਸਾਈਕਲ ਬੇਕਾਬੂ ਹੋ ਗਿਆ ਤੇ ਡਿਵਾਈਡਰ ਦੀ ਰੇਲਿੰਗ ਨਾਲ ਜਾ ਵੱਜਿਆ, ਜਿਸ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ balachaur ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕਾਂ ਦੀ ਪਹਿਚਾਣ ਮਨਦੀਪ ਸਿੰਘ ਵਾਸੀ ਟੌਂਸਾ, ਕੇਸਰ ਸਿੰਘ ਵਾਸੀ ਟੌਂਸਾ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਜਸਵਿੰਦਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਟੌਂਸਾ ਦੇ ਗੰਭੀਰ ਸੱਟਾਂ ਲੱਗੀਆਂ ਨੇ। ਰਾਹਗੀਰਾਂ ਨੇ ਇਸ ਘਟਨਾ ਸੰਬੰਧੀ ਥਾਣਾ ਸਦਰ ਨੂੰ ਸੂਚਿਤ ਕੀਤਾ, ਜੋ ਆਪਣੀ ਪੁਲਿਸ ਪਾਰਟੀ ਸਮੇਤ ਘਟਨਾ ਵਾਲੇ ਸਥਾਨ ਤੇ ਪੁੱਜੇ। ਉੱਥੇ ਹੀ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਇਲਾਜ ਲਈ ਸਿਵਲ ਹਸਪਤਾਲ balachaur ਵਿਖੇ ਦਾਖਲ ਕਰਵਾਇਆ ਗਿਆ।
ਇਹ ਐਕਸੀਡੈਂਟ ਹੋਇਆ ਕਿੱਦਾਂ ਤੁਹਾਡਾ? ਇਹ ਤੁਹਾਡਾ ਨਾਂ ਕੀ ਹੈ ਜੀ?
ਨਾ ਜਸਵਿੰਦਰ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਟੌਂਸਾ ਤੋਂ।
ਇਹ ਐਕਸੀਡੈਂਟ ਜਿਹੜਾ ਹੋਇਆ ਕਿੱਦਾਂ ਹੋਇਆ?
ਮੋਟਰਸਾਈਕਲ ਚੱਲੇ ਸੀ।
ਅੱਛਾ।
ਗੱਡੀ ਲੱਗੀ ਮੋਹਰੇ।
ਗੱਡੀ ਕਿਹੜੀ ਸੀ?
ਗੱਡੀ ਦਾ ਮੈਂ ਨਾਲ ਸਾਰਾ ਬੰਦੇ।
ਇਹ ਕਿੱਥੋਂ ਆਏ, ਕਿੱਥੋਂ ਸੀ ਤੁਸੀਂ?
ropar ਦੇ ਹਸਪੀਟਲ ਦੇ ਉਹਦੀ ਭੈਣ ਸੀ ਉੱਥੇ ਹਸਪੀਟਲ ਚ।
ਅੱਛਾ।
ਬੱਚਾ ਹੋ ਜਾਵੇ।
ਅੱਛਾ।
ਖਬਰ ਤੇ ਆ।
ਠੀਕ ਹੈ। ਕਿੰਨੇ ਕੁ ਵਜੇ ਹੋਇਆ ਐਕਸੀਡੈਂਟ ਇਹ?
ਇਹ ਟਾਈਮ ਕਿੰਨਾ ਹੋ ਗਿਆ ਜੀ।
ਠੀਕ। ਤੁਹਾਡਾ ਇਹ ਜਿਹੜਾ ਐਕਸੀਡੈਂਟ ਹੋਇਆ, ਤੁਹਾਡੇ ਕੌਣ ਲੱਗਦੇ ਸੀ ਜਿਹਨਾਂ ਫਾਦਰ ਸੀ?
ਟੌਂਸਾ।
ਇਹ ਕਿੱਥੋਂ ਆਏ ਸੀਗੇ ਜੀ?
ਮੇਰੇ ਹਿਸਾਬ ਨਾਲ ropar ਤੋਂ ਆਏ ਸੀ।
ਤੇ ਇਹ ਜਿਹੜੇ ਦੋ ਬੰਦੇ ਹੋਰ ਸੀ ਨਾਲ, ਇਹ ਵੀ ਨਾਲੇ ਸੀਗੇ ਕਿ ਹੋਰ?
ਉਹਦੀ ਯਾਰ ਦੋਸਤ ਸੀ।
ਯਾਰ ਦੋਸਤ ਸੀ। ਤੇ ਇਹ ਕੀ ਸੀ ਤੁਹਾਡੇ ਫਾਦਰ ਦਾ ਨਾਂ?
ਜਸਵਿੰਦਰ ਕੁਮਾਰ ਜੀ।
ਹਾਂਜੀ?
ਜਸਵਿੰਦਰ ਕੁਮਾਰ।
ਜਸਵਿੰਦਰ। ਕਿੰਨੀ ਕੁ ਉਮਰ ਹੈ ਇਹਨਾਂ ਦੀ ਵੈਸੇ?
ਜੀ ਮੇਰੇ ਹਿਸਾਬ ਨਾਲ 40-45 ਸਾਲ।
ਤੇ ਤੁਹਾਨੂੰ ਹੁਣ ਕਿਵੇਂ ਪਤਾ ਲੱਗਿਆ?
ਫੋਨ ਆਇਆ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਹੋ ਲਿਆ।
ਇਹ ਆਪਣਾ ਇਹ ਜਿਹੜੇ ਦੋ ਜਾਣੇ ਸੀਗੇ ਨਾਲ ਉਹ?
ਇੱਕ ਟੌਂਸੇ ਦਾ ਜੀ, ਸਾਲਾ ਜੀ।
ਟੌਂਸੇ ਦਾ ਜੀ, ਇੱਕ
ਇਹ ਸਾਰੇ ਇੱਧਰ ਦੇ ਹੀ ਰਹਿਣ ਵਾਲੇ ਕਿ ਬਾਹਰ ਦੇ ਆ?
ਉਰੇ ਦੀ ਹੈ ਜੀ, ਪਿੰਡ ਦੀ, ਟੌਂਸੇ ਦੀ, ਕੋਲੇ ਵਾਲੇ।
ਤੁਹਾਡਾ ਕੀ ਨਾਂ ਹੈ ਜੀ?
ਰਮਨ ਕੁਮਾਰ।
ਅੱਛਾ, ਜਿਨ੍ਹਾਂ ਦੀ ਇਹ ਤੁਹਾਡੇ ਜਿਹੜੇ ਬ੍ਰਦਰ ਸੱਟ ਵੱਜੀ ਕਿ ਡੈਥ ਹੋ ਗਈ ਉਹਨਾਂ ਦੀ?
ਪਤਾ ਨਹੀਂ ਜੀ, ਹੁਣ ਇਹਦਾ ਕਹਿੰਦੇ ਡੈਥ ਹੋ ਗਈ, ਪਤਾ ਨਹੀਂ।
ਇਹ ਕੀ ਸੀਗਾ ਨਾਂ ਤੁਹਾਡੇ ਬ੍ਰਦਰ ਦਾ?
ਸੰਦੀਪ ਕੁਮਾਰ।
ਕੁਲਦੀਪ ਕੁਮਾਰ।
ਮਨਦੀਪ, ਮਨਦੀਪ।
ਮਨਦੀਪ ਕੁਮਾਰ। ਇਹ ਟੌਂਸੇ ਤੋਂ ਸੀਗੇ, ਭੋਲੇਵਾਲ ਤੋਂ?
ਭੋਲੇ ਵਾਲੇ।
ਤੇ ਜਿਹੜੇ ਦੂਜੇ ਦੋ ਬੰਦੇ ਉਹ?
ਇੱਕ ਸਿੰਘ ਹੈ ਜੀ।
ਠੀਕ ਹੈ ਜੀ। ਦੂਜਾ ਕੌਣ ਜੀ?
ਜਿੰਦਾ ਜੀ।
ਪਿੰਦਾ। ਇਹ ਤਿੰਨੇ Punjabi ਹੈ। ਇਹ ਆਏ ਕਿੱਥੋਂ ਜੀ, ਕੁਝ ਪਤਾ ਤੁਹਾਨੂੰ?
ਪਤਾ ਨਹੀਂ ਇੱਥੇ ਬੇਬੇ ਦੀ।
ਤੁਹਾਨੂੰ ਵੀ ਹੁਣ ਕਿੱਦਾਂ ਪਤਾ ਲੱਗਿਆ ਭਾਜੀ?
ਫੋਨ ਆਇਆ।
ਪਲਾਜੇ ਫੋਨ ਆਇਆ।
ਇਹ ropar ਆਉਂਦੇ, ropar ਗਏ ਸੀ।
ਕਹਿੰਦਾ ਟਿਊਬ ਪਲਾਜ਼ੇ ਫੋਨ ਆ, ਮੁੰਡੀ ਲੱਗੀ ਹੋਈ।
ਸਾਨੂੰ ਰਾਹਗੀਰ ਨੇ ਦੱਸਿਆ ਜੀ।
ਹਾਂਜੀ।
3 ਮਿੰਟ ਬਾਅਦ ਅਸੀਂ ਇੱਥੇ ਪਹੁੰਚ ਗਏ ਸੀ।
ਠੀਕ ਹੈ ਜੀ।
ਜਦੋਂ ਅਸੀਂ ਆਏ ਇੱਥੇ ਤਾਂ ਇਹ ਦੋ ਜਣੇ ਡੈੱਡ ਸੀਗੇ, ਇੱਕ ਬੰਦਾ ਦੂਆ ਸੀਗਾ, ਅਸੀਂ ਨਾਲ ਐਂਬੂਲੈਂਸ ਲੈ ਕੇ ਆਏ।
ਇਹ ਕਾਹਦੇ ਪਰ ਸੀਗੇ ਬੰਦੇ ਜਿਹੜੇ ਆ?
ਮੋਟਰਸਾਈਕਲ ਉੱਪਰ ਸੀਗੇ।
ਇਹਨਾਂ ਦਾ ਕੋਈ ਐਡਰੈਸ ਪਤਾ ਹੋਇਆ, ਵੈਰੀਫਾਈ ਹੋਇਆ ਕੋਈ?
ਵੈਰੀਫਾਈ ਕੋਈ ਨਹੀਂ ਹੋਇਆ।
ਤੇ ਕੋਈ ਇਹ ਵੀ ਪਤਾ ਲੱਗਿਆ ਵੀ ਆਪ ਡਿੱਗੇ ਜਾਂ ਕਿਸੇ ਦੇ ਵਿੱਚ ਵੱਜੇ ਜਾਂ ਕੁਛ?
ਆਪੇ ਡਿੱਗੇ ਲੱਗਦੇ ਜੀ, ਡਿਵਾਈਡਰ 'ਚ ਵੱਜੇ।
ਠੀਕ ਹੈ ਜੀ। ਹੁਣ ਕੀ ਕਰ ਰਹੇ ਅੱਗੇ ਕਾਰਵਾਈ ਤੁਸੀਂ?
ਅੱਗੇ ਚੌਂਕੀ ਇੰਚਾਰਜ ਸਾਹਿਬ ਨੂੰ ਸੱਦ ਰਿਹਾ ਵਾ ਜੀ।
ਠੀਕ ਹੈ ਜੀ।
ਤੇ ਉਹ ਆਪਣੀ ਕਾਰਵਾਈ ਕਰ ਰਹੇ ਜੀ।
ਧੰਨਵਾਦ।